ਮੀਡੀਆ ਤੇ ਪ੍ਰਿੰਟ মিডিਆ ਦਾ ਸਾਰਾ ਜਿਹੜਾ ਕੋਰਟ ਤੇ ਬਹੁਤ ਬਹੁਤ ਧੰਨਵਾਦ ਬੀਰਨਾ ਸਾਹਿਬ ਜਿਹੋNDE ਸੈਕਟਰੀ ਪਸੇਬ ਜੀ ਸਾਡੇ ਜ਼ਿਲ੍ਹਾ ਪ੍ਰਧਾਨ ਬਿਕਰਨਵਰ ਜੀ ਤੇ ਸਾਡੇ ਨਾਲ ਹਲਕਾ ਕੋਆਰਡੀਨੇਟਰ ਹਰਕੇਸ਼ ਜੀ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਅਸ਼ਾਲਾ ਅਫੀਸਰ ਦੇ ਨਾਰਾਇਣ ਜੀ ਉਹਨਾਂ ਨਾਲ ਸਾਰੀ ਟੀਮ ਸਾਡੇ ਸਾਰੇ ਬਟੇਡਾਂ ਦੇ ਤੇ ਵਾਪਾਰੀ ਖੜੇ ਨੇ ਇਹਨਾਂ ਦਾ ਵੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਅੱਜ ਪ੍ਰੈਸ ਨੂੰ ਇਸ ਲਈ ਅਸੀਂ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਸਾਰੇ ਅਜਾ ਦੇ ਵਪਾਰੀਆਂ ਨੂੰ ਸੀਐਮ ਭਗਵੰਤ ਮਾਨ ਜੀ ਨੇ ਔਰ ਹਰਪਾਰ ਚਾਹ ਜੀ ਨੇ ਇੱਕ ਦੁਬਾਰੀ ਦਾ ਜਿਹੜਾ ਤੋਹਫਾ ਦਿੱਤਾ ਹੈਗਾ ਵਪਾਰੀਆਂ ਲਈ ਇਹ ਇੱਕ ਬਹੁਤ ਵੱਡੀ ਰਾਹਤ ਹੈ ਕਿ ਜਿਹੜੀ ਪਿਛਲੇ 70 ਸਾਲ ਦੇ ਵਿੱਚ ਜਿਹੜੀ ਪਿਛਲੀ ਸਰਕਾਰ ਚਾਹੇ ਉਹ ਖਾਲੀ ਤਾਂ ਕਾਂਗਰਸ ਬੀਜੇਪੀ ਸੀ ਉਹਨਾਂ ਦੇ ਟਾਈਮ ਦੇ ਵਿੱਚ ਇਹ ਪਾਲਿਸੀ ਜਿਹੜੀ ਆਈ ਸੀ ਫੇਲ ਹੋ ਚੁੱਕੀ ਸੀ ਇਹ ਪਾਲਿਸੀ ਤੀਸਰੀ ਵਾਰ ਆਈ ਹੈ ਕਿ ਜਿਹੜੀ ਕਿ ਸਕਸੈਸ ਰਹੀ ਹੈ ਪਿਛਲੀ ਜਿਹੜੀ ਪਾਲਿਸੀ ਆਈ ਸੀ 150 ਸਾਲ ਪਹਿਲਾਂ ਜਿਹੜੀ ਮੈਂ 2022 ਦੇ ਪਹਿਲਾਂ ਇਲੈਕਸ਼ਨ ਤੋਂ ਪਹਿਲਾਂ ਜਿਹੜੀ ਪੰਜਾਬ ਦੇ ਵਿੱਚ ਮਾਨਸ ਮਾਨ ਸਰਕਾਰ ਨੇ ਜਿਹੜੀ ਵਾਅਦੇ ਕੀਤੇ ਸੀ ਵਪਾਰੀਆਂ ਨਾਲ ਜਿਹੜੀ ਕਿ ਅਸੀਂ ਵਾਟ ਟਾਈਮ ਸੈਟਲਮੈਂਟ ਪਾਲਿਸੀ ਲੈ ਕੇ ਆਵਾਂਗੇ ਉਹ ਤੁਹਾਡੇ ਸਾਹਮਣੇ ਹੈਗੇ ਤਰ੍ਹਾਂ ਤਰ ਤੇ ਹੈਗੀ ਆ ਜਿਹੜੀ ਕਿ ਪਿਛਲੇ 1.5 ਸਾਲ ਪਹਿਲਾਂ ਜਿਹੜੀ ਪਾਲਿਸੀ ਆਈ ਸੀ ਉਹ ਪੰਜਾਬ ਦੇ 63000 ਵਪਾਰੀਆਂ ਨੂੰ ਲਗਭਗ ਫਾਇਦਾ ਹੋਇਆ ਸੀ ਉਹਦੇ ਵਿੱਚ ਜਿਹੜੀ ਪਾਲਿਸੀ ਆਈ ਸੀ 1 ਲੱਖ ਤੋਂ 1 ਕਰੋੜ ਤੱਕ ਦਾ ਜਿਹੜਾ ਪਾਲਿਸੀ ਆਈ ਸੀ ਉਹਦੇ ਵਿੱਚ 1 ਲੱਖ ਜਿਹੜੇ 40000 ਵਪਾਰੀ ਸੀ 1 ਲੱਖ ਤੱਕ ਦੇ ਉਹਨਾਂ ਨੂੰ ਵੇਵ ਕਰ ਦਿੱਤੇ ਗਏ ਸੀ ਜਿਹੜੇ 22000 ਵਪਾਰੀ ਸੀ 1 ਕਰੋੜ ਤੱਕ ਜਿਹਨਾਂ ਉਤੇ 100% ਵਿਆਜ 300% ਗਰੰਟੀ ਲੱਗੀ ਹੋਈ ਸੀ ਉਹ ਵਿਆਜ ਤੇ ਪਲਟੀ ਮਾਰਕ ਕਰਕੇ 50% 1 ਕਰੋੜ ਦੇ ਵਿੱਚੋਂ ਪ੍ਰਵਾਹ ਦਿੱਤਾ ਜਾਂਦਾ ਗਿਆ ਸੀ ਉਹਦੇ ਵਿੱਚੋਂ ਲਗਭਗ 90 ਤੋਂ 95% ਲੋਕਾਂ ਨੇ ਇਸ ਦਾ ਲਾਭ ਉਠਾਇਆ ਔਰ ਉਸ ਦੇ ਵਿੱਚੋਂ ਜਿਹੜੇ 8-10% ਲੋਕ ਰਹਿ ਗਏ ਸੀ ਮੇਰੀ ਰეკਮੈਂਡੇਸ਼ਨ ਦੇ ਉੱਤੇ ਇਸ ਵਾਰ ਸਕੂਲ ਉਹ ਜਿਹੜੇ ਰਹਿ ਗਏ ਸੀ ਉਹਨਾਂ ਨੂੰ ਵੀ ਇਸ ਫੋਰਸ ਦੇ ਵਿੱਚ ਹਿੱਸਾ ਬਣਾਇਆ ਗਿਆ ਤਾਂ ਇਹ ਸਭ ਤੋਂ ਵੱਡੇ ਜਿਹੜੇ ਵਪਾਰੀ ਵਿਚਾਰੇ ਰਹਿ ਗਏ ਸੀ ਮੈਨੂੰ ਡਿਮਾਂਡ ਕਰ ਰਹੇ ਸੀ ਕਿ ਮੈਂ ਹੰਦਕਪੁਰ ਸਾਰੇ ਪਿੰਡਾਂ ਚ ਜਦੋਂ ਘੁੰਮ ਰਿਹਾ ਸੀ ਕਿ ਕਿਤੇ ਸਰ ਇੱਕ ਕੁਆਟਰ ਹੋ ਰਹਿ ਗਿਆ ਜਿਹੜਾ 17 18 ਦਾ ਹੈਗਾ ਉਹ ਵੀ ਬੈਂਕ ਦਾ ਜਿਹੜਾ ਉਹ ਵੀ ਤੁਸੀਂ ਇਸ ਇਸ ਨੂੰ ਠੁੜਾ ਕਰਵਾਓ ਉਹਦੇ ਲਈ ਮੈਂ ਰეკਮੈਂਡੇਸ਼ਨ ਸਰਕਾਰ ਨੂੰ ਭੇਜੀ ਆ ਸਾਡੇ ਸੀਐਮ ਭਗਵਤ ਸਿੰਘ ਜੀ ਨੂੰ ਨਾਲ ਚਿਮਾ ਜੀ ਨੂੰ ਜਿਹੜੀ ਕਿ ਉਹ ਰეკਮੈਂਡੇਸ਼ਨ ਮੰਗੇਗੇ ਔਰ ਇਸ ਤੋਂ ਸਾਰ ਪਿੰਡਾਂ ਦੇ ਵਿੱਚ ਜਿਹੜੀ ਇਸ ਵਾਰੀ ਤੋਂ ਬਾਅਦ ਦਾ ਜਿਹੜਾ ਬੜਾ ਪ੍ਰੋਫੈ ਉਹ ਜਿੱਥਾ ਸਰਕਾਰ ਨੇ ਜਿਹਦੇ ਚ ਲਗਭਗ 20000 ਵਪਾਰੀਆਂ ਨੂੰ ਇਸਦਾ ਫਾਇਦਾ ਹੋਊਗਾ ਜਿਹਦੇ ਚ 1 ਕਰੋੜ ਤੋਂ ਲੈ ਕੇ 25 ਕਰੋੜ ਤੱਕ ਜਿਹੜੇ ਵਪਾਰੀ ਆ ਉਹਨਾਂ ਨੂੰ ਜਿਹੜੀ 100% ਪੁਲੈਕਤੀ ਤੇ ਵਿਆਜ ਮਾਫਿਕ ਹੈ ਔਰ 25% ਬੂਦਲ ਉਹਨਾਂ ਨੇ ਭਰਨਾ ਹੈਗਾ ਜਿਹੜੇ 25 ਕਰੋੜ ਤੋਂ ਉੱਪਰ ਕੇਸਿਸ ਹੈਗਾ ਉਹਨਾਂ ਨੇ 10% ਇਹਦਾ ਫਾਇਦਾ ਲਾਸਤ ਜਿਹਦੇ ਨਾਲ ਕੀ ਜਾਕ ਭਾਗ ਮੈਂ ਜੇ ਦੋਨਾਂ ਦੀ ਤੁਲਨਾ ਕਰੀਏ ਜੋ ਪਿਛਲੀ OTS ਤੇ SOTS ਨਾਲ ਭਾਗ ਦੇ 83 ਯਾਰ ਵਪਾਰੀਆਂ ਨੂੰ ਪੰਜਾਬ ਦੇ ਨੂੰ ਫਾਇਦਾ ਹੋਇਆ ਔਰ ਜਿਹੜੇ ਪਿਛਲੇ ਰਹਿ ਗਏ ਸੀ ਉਹ ਵੀ ਇਸ ਚ ਕਵਰ ਹੋਗੇ ਔਰ ਨਵੇਂ ਵਪਾਰੀ ਵੀ ਕਵਰ ਹੋਗੇ ਮਾਨ ਸਰਕਾਰ ਦਾ ਮੰਨਣਾ ਹੈ ਵੀ ਜਿਹੜੀ ਪਾਲਿਸੀ ਹੈਗੀ ਜਿਹੜੀ ਪੁਰਾਣੀ ਪਾਲਿਸੀ ਹੈਗੀ ਬੈਡ ਦੇ ਜਿੰਨੇ ਵੀ ਸਾਡੇ ਪੰਜਾਬ ਦੇ ਵਪਾਰੀ ਹੈਗੇ ਆ ਉਹ ਆਪ ਦਾ ਬਿਜ਼ਨਸ ਸਖਾਵਾ ਮਾਹੌਲ ਚ ਅਦਰ ਬਿਜ਼ਨਸ ਕਰ ਸਕਣ ਜਿਦੇ ਨਾਲ ਕਿ ਵਪਾਰੀ ਹਮੇਸ਼ਾ ਕੀ ਆਪ ਦੇ ਨੋਟਿਸ ਦੇ ਜਦੋਂ ਵੀ ਡਿਪਾਰਟਮੈਂਟ ਵੱਲੋਂ ਨੋਟਿਸ ਉਹਦੇ ਚਲਦਾ ਜੀ ਖਬਰਾਂ ਦੇ ਚ ਉਸ ਖਬਰਾਂ ਤੋਂ ਮਾਨ ਸਰਕਾਰ ਨੇ ਸਾਡੇ ਫਾਈਨੈਂਸ ਮਿਨਿਸਟਰ ਸਾਹਿਬ ਰਾਪਾ ਚਿਪਾ ਜੀ ਵੱਲੋਂ ਜ਼ੂਰ ਕੀਤਾ ਹੈ ਗਿਆ ਔਰ ਇਹ ਦੀਵਾਲੀ ਦੇ ਵਿੱਚ ਬੁਖਾਰੀ ਦੀ ਬਹੁਤ ਵੱਡਾ ਕੋਪਾ ਹੈਗਾ ਮਾਨ ਸਰਕਾਰ ਦਾ ਹਮੇਸ਼ਾ ਮਾਨ ਸਰਕਾਰ ਬੁਖਾਰੀ ਦਾ ਦਾ ਦਿਲ ਖੋਲ ਕੇ ਚਾਹੇ ਉਹ ਇੰਡਸਟਰੀ ਨੂੰ ਲੈ ਕੇ ਚਾਹੇ ਉਹ ਕਿਸੇ ਵੀ ਅਧਾਰ ਨੂੰ ਲੈ ਕੇ ਨਾਲ ਖੜੀ ਹੈ ਸਾਡੇ ਨਾਲ ਜਿਵੇਂ ਵਪਾਰੀ ਪਿੱਛੇ ਖੜਿਆ ਮੇਰੇ ਨਾਲ ਸਾਰੇ ਵਪਾਰੀ ਆਏਗਾ ਸਾਡੇ ਨਾਲ ਸੈਲਰ ਐਸੋਸੀਏਸ਼ਨ ਦੇ ਵੀ ਮਾਲਕ ਆਏ ਹੋਏ ਆ ਇਹਨਾਂ ਦੇ ਉਹ ਵੀ ਕੁਝ ਤੁਸੀਂ ਪੁੱਛਣਾ ਵੀ ਉਹਨਾਂ ਨੇ ਲਈ ਕੀ ਫਾਇਦਾ ਹੋਇਆ ਜਿਹੜੇ ਕਿ ਪਿਛਲੇ 15 16 ਸਾਲਾਂ ਤੋਂ ਡਿਫਾਲਟਰ ਹੋ ਚੁੱਕੇ ਸੀ ਸ਼ੈਲਟਰ ਮਾਲਿਕ ਕਈ ਬੰਦ ਹੋ ਚੁੱਕੇ ਸੀ ਉਹਨਾਂ ਨੂੰ ਇੱਕ ਬਹੁਤ ਵੱਡੀ ਰਾਹਤ ਦਿੱਤੀ ਹੈ ਐਸ ਸਰਕਾਰ ਨੇ ਜਿਹੜੇ ਕਿ ਸਾਡੇ ਸ਼ੈਲਟਰ ਮਾਲਿਕ ਹੈ ਉਹਨਾਂ ਨੇ ਅਪਲਾਈ ਵੀ ਕਰਨਾ ਸ਼ੁਰੂ ਕਰ ਦਿੱਤ ਹੈ ਜਿਹੜੇ ਉਹ ਐਸ ਇਸ ਸਾਲ ਤੋਂ ਆਪਣੇ ਸ਼ੈਲਟਰ ਚਲਾ ਸਕਦੇ ਹਨ ਤੇ ਮੈਂ ਬੇਨਤੀ ਕਰਦਾ ਸ਼ੈਲਟਰ ਮਾਲਿਕ ਜਿਹੜੇ ਨਾਰਾਜ਼ ਜੀ ਆ ਕੋ ਥੋੜਾ ਜਾ ਦੇ ਸਾਡੇ ਵੀ ਤੁਹਾਨੂੰ ਮਾਨ ਸਰਕਾਰ ਵੇਲੇ ਛਲਾਂ ਕੀ ਬੈਨੀਫਿਟ ਮਿਲੇ ਕਿਹੜੇ ਕਿਹੜੇ ਬੈਨੀਫਿਟ ਮਿਲੇ ਜੀ ਸਰ ਜਿਹੜੀ ਓਪੀਆ ਸਕੀਮ ਲੈ ਕੇ ਆਈ ਹੈ ਮਾਨ ਸਰਕਾਰ ਦੀ ਉਹਦਾ ਇੰਡਸਟਰੀ ਨੂੰ ਸਾਡੇ ਨੂੰ ਕਾਫੀ ਫਾਇਦਾ ਹੋਣਾ ਹੈ ਕਾਫੀ ਸਾਡੀ ਇੰਡਸਟਰੀ ਜਿਹੜੀ ਡਿਫਾਲਟਰ ਹੋਈ ਸੀ 2008-09 ਚ ਚੋਨੇ ਦੀ ਵੈਰੈਟੀ ਆਈ ਸੀਗੀ ਪੀਏਯੂ ਦੋ ਸੈਂਕ ਉਹਦੇ ਚ ਜਿਹੜਾ ਡੈਮੇਜਡ ਇਸ ਕਲਰ ਦੀ ਮਾਤਰਾ ਜ਼ਿਆਦਾ ਸੀ ਉਹ ਸਾਡੇ ਜਿਹੜੇ ਮਿਲਰ ਸੀ ਉਹਦਾ ਰਾਈਸ ਡਿਲੀਵਰ ਨਹੀਂ ਕਰ ਸਕੇ ਵਿਦਿਨ ਜਿਹੜਾ ਟਾਈਮ ਪੀਰੀਅਡ ਸੀ ਉਹਦੇ ਦੌਰਾਨ ਰਾਈਸ ਡਿਲੀਵਰ ਨਹੀਂ ਕਰ ਸਕੇ ਇਸ ਕਰਕੇ ਉਹ ਮਿਲਾਂ ਡਿਫਾਲਟਰ ਹੋ ਗਈਆਂ ਸੀ ਉਹ ਅੱਜ ਤੱਕ ਬੰਦ ਪਈਆਂ ਸੀ ਉਹੋ ਜਿਹੀਆਂ ਕਈ ਮਿਲਣਾ ਹੁਣੇ ਓਟੀਐਸ ਸਕੀਮ ਨਾਲ ਚੱਲ ਪੈਣਗੀਆਂ ਇਹਦੇ 'ਚ ਵਿਆਜ ਦੀ ਵੀ ਕਾਫੀ ਬੈਨੀਫਿਟ ਦਿੱਤਾ ਹੈ ਸਰਕਾਰ ਨੇ ਵੈਸੇ ਤਾਂ ਸਰਕਾਰਾਂ 18 28 28% ਵਿਆਜ ਲੈਂਦੀਆਂ ਇਸ ਪਾਲਿਸੀ ਦੇ ਤਹਿਤ ਮੈਕਸੀਮਮ ਜਿਹੜੀ ਵਿਆਜ ਦੀ ਦਰ ਹੈ ਉਹ 9% ਲੈਣੀ ਹੈ ਇਸ ਤੋਂ ਜ਼ਿਆਦਾ ਨਹੀਂ ਲੈਣੀ ਉਹ ਕਾਫੀ ਰਾਹਤ ਹੈ ਜਿਹੜੇ ਮਿਲਰ ਨੇ ਕਿਸੇ ਨੇ ਕੋਈ ਪੈਸੇ ਭਰ ਨਾਲੇ ਸੀਗੇ ਉਹਨਾਂ ਨੂੰ ਵੀ ਇੱਕ ਫਿਕਸ ਅਮਾਉਂਟ ਦੇਣ ਖਾਤਰ ਕਿ ਹੈ ਜੇ ਉਹ ਮਿਲਰ ਚਾਵੇ ਜਾਂ ਸ਼ਿੱਤ ਮਿਲ ਚਲਾਉਣਾ ਚਾਹੁੰਦਾ ਹੈ 15 ਸਾਲਾਂ ਤੋਂ ਬੰਦ ਪਈ ਮਿਲੋ ਹੁਣ ਚਲਾਉਣ ਦੇ ਯੋਗ ਹੋ ਗਿਆ ਇਸ ਕਰਕੇ ਮਿਲਰ ਇਸ ਸਕੀਮ ਦਾ ਬੈਨੀਫਿਟ ਲੈਣਾ ਚਾਹੁੰਦੇ ਐ ਬਠਿੰਡੇ ਜਿਹਦੇ ਦੇ ਲਗਭਗ 35 ਮਿੱਲਾਂ ਡਿਫਾਲਟਰ ਸੀਗੀਆਂ ਜਿਦੇ ਚੋ ਇਸ ਪਾਲਿਸੀ ਦੇ ਤਹਿਤ 8 ਮਿੱਲਾਂ ਨੇ ਫੂਡ ਸਪਲਾਈ ਵਿਭਾਗ ਚ ਅਪਲਾਈ ਕਰਤਾ ਜੇ ਉਹ ਇਹਨਾਂ ਇਹ ਪੇਮੈਂਟ ਭਰ ਦਿੰਦੇ ਐ ਤਾਂ ਹੋ ਸਕਦਾ ਵੀ ਇਸ ਸੀਜ਼ਨ ਹੀ ਉਹਨਾਂ ਦੇ ਝੋਨੇ ਦੀ ਸਟੋਰੇਜ ਹੋ ਜੇ ਫਿਰ ਬੰਦ ਪਈਆਂ ਮਿੱਲਾਂ ਚੱਲ ਪੈਣ ਜਿਹੜੀ ਪੰਜਾਬ ਸਰਕਾਰ ਦੀ ਇਹ ਅਨੇਰ ਧਾਕ ਕਰਦੀਆਂ ਵੀ ਜਾਂ ਸਾਡੇ ਫੂਡ ਸਪਲਾਈ ਵਿਭਾਗ ਦੇ ਅਫਸਰ ਹੈ ਜਿਵੇਂ ਸੈਕਟਰੀ ਫੂਡ ਹੈ ਜਾਂ ਡਾਇਰੈਕਟਰ ਫੂਡ ਹੈ ਉਹਨਾਂ ਦੀ ਵਪਾਰੀਆਂ ਪ੍ਰਤੀ ਸੰਜੀਦਗੀ ਦਾ ਪਤਾ ਲੱਗਦਾ ਹੈ ਵੀ ਉਹ ਇੰਡਸਟਰੀ ਨੂੰ ਪਰਫੁੱਲਕਤ ਕਰਨਾ ਚਾਹੁੰਦੇ ਆ ਸਾਡੀ ਇੰਡਸਟਰੀ ਦਾ ਇਹਦੇ 'ਚ ਕਾਫੀ ਬੈਨੀਫਿਟ ਹੋਣਾ ਹੈ ਅਸੀਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ ਦੋਨੋਂ ਕੀ ਬੈਨੀਫਿਟ ਹੋਇਆ ਸਰ ਸਾਨੂੰ ਬੈਨੀਫਿਟ ਪਰਸਨਲ ਹੀ ਨਹੀਂ ਹੋਣਾ ਜਿਹੜੀਆਂ ਮਿਲਾਂ ਡਿਫਾਲਟ ਰ ਹੈ ਉਹਨਾਂ ਨੂੰ ਬੈਨੀਫਿਟ ਹੋਣਾ ਉਹ ਲਗਭਗ 35 ਮਿਲਾਂ ਹੈ ਉਹ ਜੇ ਫਾਰਜ ਕਰੋ ਉਹਨਾਂ ਦਾ ਲੱਖ ਰੁਪਿਆ ਸੀ 2008-09 ਚ ਭਰਨ ਵਾਲਾ ਤਾਂ ਉਹਨਾਂ ਤੋਂ ਆਪਾਂ 10 ਲੱਖ ਮੰਗ ਰਹੀ ਸੀ ਸਰਕਾਰ ਅੱਜ ਉਹਨਾਂ ਨੂੰ ਲਗਭਗ 1.5 ਲੱਖ ਰੁਪਿਆ ਹੋਰ ਭਰ ਕੇ ਇੱਕ ਵਾਰੀ ਉਹਨਾਂ ਦੀ ਮਿਲ ਚੱਲਦੀ ਹੋ ਗਈ ਇਹ ਫਾਰ ਐਗਜ਼ਾਮਪਲ ਹੈ ਇਹ ਨਹੀਂ ਵੀ ਕੋਈ ਮੈਂ ਫਿਕਰ ਮੈਂ ਤਾਂ ਇਹ ਕਰਦੀ ਵੀ ਇੰਨੇ ਭਰ ਕੇ ਸਰ ਜੂਗਾ ਜੇ ਕਿਸੇ ਬੰਦੇ ਨੇ ਲੱਖ ਦੇਣਾ ਸੀ ਤਾਂ ਉਹਨੂੰ 1.5 ਭਰ ਕੇ ਅੱਜ ਇੱਕ ਵਾਰੀ ਉਹਦੀ ਮਿਲ ਚੱਲਦੀ ਹੋ ਗਈ ਇਹ ਸਾਰੇ ਪੰਜਾਬ ਦੀਆਂ ਅਡਵਾਰਡਰ ਮਿਲਾਂ ਦੀ ਲਾਗੂ ਹੋਣਾ ਇਕੱਲੇ ਮੇਰੇ ਤੇ ਨਹੀਂ ਲਾਗੂ ਹੋਣਾ ਆਪ ਨੂੰ ਮੁੱਠੁੰਦੇ ਜੀ ਕਿੰਨੇ ਸ਼ਗਰ 550 ਸੈਲਰ 35 ਡਿਫਾਲਟਰ ਸੀ 35 ਡਿਫਾਲਟਰ ਸੀ ਔਰ ਪੇਮੈਂਟ ਪ੍ਰਾਣੀ ਭਰਨ ਕਰਕੇ ਨਾ ਭਰਨ ਕਰਕੇ ਡਿਫਾਲਟਰ ਸੀ 2008 ਨੂੰ ਆਉਂਦੇ ਹੈ ਜ਼ਿਆਦਾਤਰ 2008 ਨੂੰ 9 10 ਇੱਕ ਵੈਰਾਈਟੀ ਪੀਏਯੂ 221 ਸੀ ਸਰਕਬ ਯੂਨੀਵਰਸਿਟੀ ਨੇ ਹੋ ਕਰ ਰਿਸੀ ਉਹਦਾ ਚਾਵਲ ਲੈਂਟ ਫੈਸਟੀ ਨੇ ਮਣਾ ਕਰਤਾ ਸੀਗਾ ਉਸ ਕਰਕੇ 2 ਸਾਲ ਬਿਲਿੰਗ ਚੱਲਦੀ ਰਹੀ ਉਹਦੀ ਉਸ ਕੰਦੇ ਨੇ ਤਾਂ ਔਖੇ ਸੌਕੇ ਤੋਂ ਰਾਈਸ ਡਿਲੀਵਰ ਕਰਤਾ ਕਈ ਬੰਦਿਆਂ ਦੇ ਸਟੋਰੇਜ ਵਗੈਰਾ ਜ਼ਿਆਦਾ ਸੀ ਉਹਨਾਂ ਤੋਂ ਰਾਈਸ ਡਿਲੀਵਰ ਨਹੀਂ ਹੋਇਆ ਉਦੋਂ ਡਿਫਾਲਟ ਹੋਣਾ। ਹੁਣ ਜੀਐਸਟੀ ਨਾਲ ਵੀ ਕੋਈ ਤਾਲੁਕ ਹੈ। ਸੱਚ ਸਾਡਾ ਜ਼ਿਆਦਾ ਰਾਈਸ ਇੰਡਸਟਰੀ ਦਾ ਜੀਐਸਟੀ ਨਾਲ ਤਾਲੁਕ ਨਹੀਂ ਹੈ। ਪਰ ਜਿੰਨਾ ਕਿ ਸਾਡਾ ਕੋਈ ਵਪਾਰੀ ਭਰਾਵਾਂ ਨਾਲ ਗੱਲ ਹੋਈ ਹੈ ਜੀਐਸਟੀ ਨਹੀਂ ਇਹਨਾਂ ਦਾ ਜਿਹੜਾ ਵੈਟ ਨਾਲ ਰਿਲੇਟਡ ਹੈ ਜਿਹੜੀ ਓਟੀਆ ਸਕੀਮ ਹੈ। GST ਨਾਲ ਜਿਹੜੀ ਚੈਨਲ ਵਾਲਾ ਰੋਲਾ ਕਿ ਜਿਹੜੀ ਪ੍ਰੈਂਟਸ ਕੀ ਬਹੁਤ ਵਪਾਰੀਆਂ ਲਈ ਤੇ ਇੰਡਸਟਰੀ ਜਿਹੜੇ ਡਿਸਪਿਊਟਡ ਕੇਸ ਸੀ ਜਿਹੜਾ ਸਾਡਾ ਨਾ ਐਗਰੋ ਬੇਸਡ ਇੰਡਸਟਰੀ ਹੈ ਸਾਡੇ ਵਾਲੇ ਤੇ ਥੋੜਾ ਜਿਹਾ ਬੈਟ ਤੇ GST ਵੈਸੇ ਬੇਗ ਆਫ ਹੈ ਸਾਡੀ ਇੰਡਸਟਰੀ ਜੇ ਮਤਲਬ ਪੈਟਰੋਲ ਕੁਝ ਨਾਮ ਸੀ ਪੋਲੀਆ ਵੀ ਕੋਈ ਕੁਝ ਤੇ ਪੈਣੀ ਸੀ ਇੱਕ ਦੂਈ ਸਾਰਾ ਤੇ GST ਲੱਗਿਆ ਸੀ ਉਸ ਤੋਂ ਬਾਅਦ ਆਪਣੀ ਬੈਟ ਦੇ ਫੰਡ ਦੇ ਕੇਸ ਪੈਂਡਿੰਗ ਪਏ وهੇ ਬਾਤ ਹੁੰਦਾ ਸਭੀ ਜਿਹੜੇ ਪੁਰਾਣੇ ਕੇਸਿਸ ਜਿਹੜਾ 17 ਕਰਾਂ ਦਾ ਕੁਆਟਰ ਉਹਦੇ ਚ ਇਹ ਹੋ ਗਿਆ ਕੋਈ ਬੈਂਕ ਦੀ ਕੋਈ ਪੈਂਡਿੰਗ ਨਹੀਂ ਹੈਗੀ ਜਿਹੜੇ ਡਿਸਕਲੂਡ ਕਿਸੇ ਪਲੰਟੀਆਂ ਲੱਗ ਗਈਆਂ ਜਾਂ ਬੈਂਡ ਦੇ ਜਿਹੜੇ ਕੋਈ ਕੇਸਿਸ ਰਹਿੰਦੇ ਸੀ ਜਾਂ ਕੇਸ ਹੋਣ ਵਾਲੇ ਰਹਿੰਦੇ ਸੀ ਉਹ ਪੈਂਡਿਕ ਸੀ ਇੱਕ ਕੁਆਟਰ ਦੇ ਉਸ ਤੋਂ ਪਹਿਲਾਂ ਦੇ ਕੁਆਟਰ ਸੋਨ ਮੈਂ ਦੱਸਿਆ ਵੀ 92% ਲੋਕਾਂ ਨੇ ਆਦਾ ਲਾਭ ਉਠਾਇਆ ਤੇ ਜਿਹੜੇ 8% ਦਾ 10% ਰਹਿ ਗਏ ਸੀ ਉਹ ਵੀ ਇਸ ਚੀਜ਼ ਸੇ ਇਨਵੋਲ ਕਰਕੇ ਉਹਨਾਂ ਦਾ ਵੀ ਅਸੀਂ ਪੂਰਾ ਪੂਰਾ ਕਰਤਾ ਇਸ ਕੁਆਟਰ ਦੇ ਵਿੱਚ ਉਸਰ ਵੀ ਜਿਹੜੇ ਰਹਿ ਗਏ ਸੀ ਉਹ ਵੀ ਇਸ ਦਾ ਲਾਭ ਉਠਾ ਸਕਦੇ ਆ ਜਿਹੜਾ ਕਿ ਪੁਰਾਣੇ ਜਿੰਨੇ ਵੀ ਵੈਕਟਿਕ ਕੇਸੀਸੀ ਜੀਐਸਟੀ ਦਾ ਸਾਰਜ ਹੈ ਬੈਡ ਦੇ ਜਿੰਨੇ ਵੀ ਕੈਸ ਸੀ ਇਸ ਸਕੀਮ ਨਾਲ ਸਾਰੇ ਉਹ ਖਤਮ ਹੋ ਚੁੱਕੇ ਮੈਂ ਸਾਡੇ ਜਨ ਸੈਕਟਰੀ ਉਹ ਵੀ ਕੁਝ ਕਹਿਣਾ ਚਾਹਦੇ ਆ ਮਾਈਕ ਦੇ